ਲਾਉਂਦੀਆਂ, ਟੋਕਰਿਆਂ 'ਚ ਪਾਉਂਦੀਆਂ, ਫਿਰ ਉਹਨਾਂ ਨੂੰ ਚੋਪੜਦੀਆਂ, ਫਿਰ ਗੰਢਿਆਂ ਦੀ ਚਟਨੀ ਬਣਾਉਂਦੀਆਂ ਕੁੰਡਾ ਭਰ ਕੇ, ਫਿਰ ਲੱਸੀ ਪਾਉਂਦੀਆਂ ਛੰਨਿਆਂ 'ਚ, ਫਿਰ ਰੋਟੀ ਖਾਂਦੀਆਂ। ਬਾਹਲਾ ਹੀ ਵਧੀਆ ਟਾਈਮ ਸੀਗਾ, ਬਾਹਲੀ ਸੋਹਣੀ। ਕੁੜੀ ਨੂੰ ਕਹਿ ਦਿੰਦੀਆਂ, ਛੱਡ ਨੀ ਬੀਬੀ ਛੱਡ ਨੀ ਪੀੜ੍ਹੀ ਦਾ ਪਾਵਾ, ਸਾਡਾ ਨਹੀਂ ਦਾਵਾ, ਦਾਵੇ ਵਾਲੇ ਲੈ ਨੀ ਚੱਲੇ। ਬੀਬੀ ਛੱਡ ਨੀ ਪੀੜ੍ਹੀ ਦੀ ਡੋਰ, ਸਾਡਾ ਨਹੀਂ ਜ਼ੋਰ, ਜ਼ੋਰ ਵਾਲੇ ਲੈ ਨੀ ਚੱਲੇ। ਫੇਰ ਕੁੜੀਆਂ ਨੱਚਦੀਆਂ, ਫੇਰ ਆਖ ਦਿੰਦੀਆਂ, ਕੂੰਜਾਂ ਵਿੱਚੋਂ ਕੂੰਜ ਵਿਛੜੀ, ਅੱਜ ਵਿਛੜੀ ਸਹੇਲੀ ਮੇਰੀ। ਫੇਰ ਮਾਂ ਪਿਓ ਵਰਤ ਰੱਖਦਾ ਵੀ ਮੈਂ ਧੀ ਵਿਆਹੀ ਐ, ਪੁੰਨ ਲੱਗੂਗਾ। ਫੇਰ ਮਾਂ ਪਿਓ ਨੇ ਵਰਤ ਰੱਖਣਾ ਅਤੇ ਇਉਂ ਹੁੰਦਾ ਸੀ ਭਾਈ ਅੱਗੇ ਤਾਂ। ਹੁਣ ਤਾਂ ਬਸ ਕਾਹਦੇ ਕੰਮ ਹੈ, ਕਾਹਦੇ ਧੰਦੇ ਹੈ। ਰੋਟੀਆਂ ਲੈ ਕੇ ਜਾਂਦੀਆਂ, ਚਾਅ ਚੜ੍ਹ ਜਾਂਦਾ ਵੀ ਰੋਟੀ ਲੈ ਕੇ ਜਾਵਾਂਗੇ ਅੱਜ, ਫਲਾਨੀ ਸਹੇਲੀ ਨਾਲ ਰਲੂਗੀ, ਧਮਕੀ ਰਲੂਗੀ, ਅਤੇ ਪਤਾ ਹੀ ਨਾ ਲੱਗਦਾ ਵਾਟ ਕਰਦਿਆਂ ਨੂੰ। ਹੁਣ ਤਾਂ ਬਸ ਆਈਂ ਹੈ ਦੁਨੀਆ ਟਾਈਮ ਪਾਸ ਕਰਦੀ ਬੁਣਦੀ, ਕੋਈ ਦਰੀਆਂ ਬੁਣਦੀਆਂ।
ਚਾਹ ਹੀ ਨਹੀਂ ਪੀਣ ਦਿੰਦੇ ਸੀ।
ਮੁੜ ਕੇ ਭਾਈ ਫੇਰ ਨਾ ਦੂਜਾ ਨਹੀਂ, ਜਦੋਂ ਬਾਹਰ ਨੂੰ ਜਾਂਦੀ, ਮੇਰੀ ਭੂਆ ਦੀ ਧੀ ਰੱਖੀ ਸੀ ਚੁੱਲ੍ਹੇ 'ਤੇ, ਅਤੇ ਉਹ ਉਹਨੂੰ ਦੋਹਤੀ ਲੱਗਦੀ ਸੀ, ਅਤੇ ਉਹਨੇ ਆਖਣਾ ਨਾ, ਬੇਬੇ ਛੇਤੀ ਆ ਜਾਈਂ, ਨਹੀਂ ਮੈਨੂੰ ਟਾਈਮ ਲੱਗੂਗਾ। ਫਿਰ ਉਹਨੇ ਆਖਣਾ, ਮਾਮੀ ਦਵਾ ਦਵ ਧਰੋ ਚਾਹ। ਚਾਹ ਧਰ ਕੇ ਭਾਈ ਅਤੇ ਪੀ ਲੈਂਦੀਆਂ, ਭਾਂਡੇ ਭੂੰਡੇ ਸਾਫ਼ ਕਰ ਦਿੰਦੀਆਂ। ਆਉਂਦੀ ਨੇ ਸੋਟੀ ਮਾਰਨੀ ਬਾਲਣ 'ਚ ਵੀ ਬਾਲਣ ਮੱਚਿਆ, ਚੁੱਲ੍ਹਾ ਤਪਿਆ।
ਅੱਛਾ, ਚੈੱਕ ਕਰਨਾ ਹੈ, ਕੁਛ ਬਣਾ ਕੇ ਖਾਧਾ ਤਾਂ ਨਹੀਂ।
ਅਤੇ ਚੈੱਕ ਕਰਨਾ, ਹਾਂ। ਫੇਰ ਭਾਈ ਕੀ ਹੋਣਾ ਨਾ, ਇੱਕ ਵਾਰੀ ਬਣੀ ਚਾਹ 'ਤੇ ਆ ਗਈ ਅਤੇ ਅਸੀਂ ਚਾਹ ਸੰਦੂਕ 'ਚ ਰੱਖੀ,
ਹਾਂ, ਸੰਦੂਕ ਚ,
ਸੰਦੂਕ 'ਚ ਰੱਖੀ, ਫੇਰ ਉਹ ਪੈ ਗਈ ਦਰਵਾਜ਼ੇ 'ਚ, ਅਤੇ ਫੇਰ ਇੱਕ ਜਣੀ ਨੇ ਵੇਖਿਆ ਵੀ ਸੌਂ ਗਈ। ਜਦੋਂ ਸੌਂ ਗਈ ਨਾ ਭਾਈ, ਤਾਂ ਫੇਰ ਅਸੀਂ ਉਹ ਚਾਹ ਪੀਤੀ।
ਸੰਦੂਕ ਚੋਂ ਕੱਢ ਕੇ ਹੈ,
ਹਾਂ, ਸੰਦੂਕ 'ਚੋਂ ਕੱਢ ਕੇ।
ਚਾਹ ਸੰਦੂਕ ਚੋਂ ਰੱਖਤੀ ਵੀ ਉਹ ਦਾਦੀ ਵੇਖ ਨਾ ਲਵੇ।
ਵੇਖ ਨਾ ਲਵੇ, ਬਾਹਲੀ ਭੈੜੀ ਸੀ। ਫੇਰ ਮੇਰੀ ਭੂਆ ਦੀ ਧੀ ਦਾ ਵਿਆਹ ਧਰਿਆ ਅਤੇ ਗੋਟਾ ਕਿਨਾਰੀ ਆਖ ਦਿੰਦੀ, ਰਾਤ ਨੂੰ ਗੋਟਾ ਕਿਨਾਰੀ ਲਾਓ, ਝਾਲਰਾਂ ਲਾਓ, ਉਹ ਫਿਰ ਨੀਂਦ ਆਉਂਦੀ।
ਹੂੰ।
ਇੱਕ ਵਾਰੀ ਫਿਰ ਮੇਰੀ ਭੂਆ ਦੀ ਧੀ ਆਂਹਦੀ, ਮਾਮੀ ਚਾਹ ਬਣਾ ਲਈਏ। ਅਸੀਂ ਵੀ ਚਾਹ ਬਣਾ ਲਈ ਅਤੇ ਉਹ ਵੀ ਭਾਈ ਆ ਗਈ।
ਅੱਛਾ।
ਮੇਰੀ ਬੀਬੀ ਤਾਂ ਛੋਟੀ ਬੈਠੀ ਰਹੀ ਚੁੱਲ੍ਹੇ ਮੂਹਰੇ, ਅਸੀਂ ਭੱਜ ਗਈਆਂ।
ਅੱਛਾ।
ਜਦੋਂ ਅਸੀਂ ਭੱਜ ਗਈਆਂ ਨਾ, ਸੋਟੀ ਮਾਰੀ ਗੌੜੀ ਦੇ ਵਿੱਚ ਚਾਹ ਵਾਲੀ ਦੇ, ਉਹ ਚਾਹ ਪੈ ਗਈ ਚੁੱਲ੍ਹੇ 'ਚ।
ਹਾਂ। ਅੱਛਾ।
ਨਾ ਦਿੱਤੀਆਂ ਗਾਲਾਂ, ਪਿਆਵਾਂ ਤੁਹਾਨੂੰ ਚਾਹ, ਤੁਸੀਂ ਘਰ ਬੰਨਣ ਵਾਲੀਆਂ, ਤੁਸੀਂ ਤਾਂ ਤੋਰੀ ਫੁਲਕਾ ਡਾਉਣ ਵਾਲੀਆਂ, ਦਿੰਦੀ ਹਾਂ ਤੁਹਾਨੂੰ ਚਾਹ।
ਅੱਛਾ, ਫੇਰ
ਵੜ ਗਏ।
ਚਾਹ ਵੀ ਨੀ ਪੀਣ ਦਿੰਦੇ ਸੀ ਹੈਂ?
ਹਾਂ ਹਾਂ।
ਕਮਾਲ।
ਫੇਰ ਆਪ ਚਾਹ ਬਣਾਓ, ਬਣਾ ਕੇ ਰੱਖ ਦਿੰਦੇ ਆ ਮੇਰੀ ਬੀਬੀ ਹੇਰੀ।
ਹਾਂ।
ਫੇਰ ਉਹਨੇ ਨਾ ਪਲਿਆ ਨਾ ਪਾਉਣੀ, ਅਤੇ ਫਿਰ ਅਸੀਂ ਪੀਣੀ।
ਪਲ ਅੱਛਾ।
ਉਹ ਕਰਦੀ ਹੁੰਦੀ ਸੀਗੀ। ਅਤੇ ਅਸੀਂ ਜਦੋਂ ਜਾਣਾ, ਪਹਿਲਾਂ ਪੁੱਛ ਲੈਣਾ ਵੀ ਛੇਤੀ ਮੁੜ ਆਈਂ। ਜੇ ਤਾਂ ਉਹਨੇ ਆਖਣਾ ਮੈਨੂੰ ਟਾਈਮ ਲੱਗੂਗਾ, ਫਿਰ ਤਾਂ ਕੁਛ ਬਣਾ ਕੇ ਖਾ ਲੈਣਾ। ਜੇ ਆਖਣਾ ਮੈਂ ਹੁਣੇ ਹੀ ਆ ਜਾਊਂਗੀ, ਫਿਰ ਅਸੀਂ ਕੁਛ ਨਾ ਬਣਾਉਣਾ।
ਫਿਰ ਉਡੀਕਦੇ ਰਹਿਣਾ ਕਦੋਂ ਜਾਵੇ ਤੇ।
ਹਾਂ, ਅਤੇ ਜਦੋਂ ਉਹ ਬਾਹਰ ਨੂੰ ਉੱਠ ਜਾਂਦੀ, ਸਾਨੂੰ ਚਾਅ ਚੜ੍ਹ ਜਾਂਦਾ। ਅਤੇ ਹਾਂ, ਅਤੇ ਜਦੋਂ ਉਹਦੀ ਸੋਟੀ ਵੱਜਦੀ ਸੁਣਨੀ ਨਾ, ਤਾਂ ਸਾਡਾ ਕਾਲਜਾ ਨਿਕਲ ਜਾਣਾ ਵੀ ਆ ਗਈ।
ਅੱਛਾ, ਵੀ ਚੱਲ ਗਈ ਹੁਣ ਮਗਰੋਂ ਕੁਛ ਬਣਾ ਕੇ ਖਾ ਲਾਂਗੇ ਹੈਂ। ਫੇਰ
ਫੇਰ ਬਸ ਜਿੱਥੇ ਹੁੰਦੀਆਂ ਕੰਮਾਂ 'ਤੇ ਦਵਾ ਦਵ ਕੰਮਾਂ 'ਤੇ ਜਾਂਦੀਆਂ।
ਇੰਨਾ ਇੰਨਾ ਮਤਲਬ ਸੀਗਾ ਉਦੋਂ ਕੰਟਰੋਲ, ਕਮਾਲ।
ਹਾਂ, ਇੰਨਾ ਕੁਛ ਕਰਦੀ ਹੁੰਦੀ ਸੀਗੀ। ਅਤੇ ਲੜ ਪੈਂਦੀ ਜੇ ਖੇਡਣ ਲੱਗ ਜਾਂਦੇ ਮਗਰ ਸੋਟੀਆਂ ਮਾਰਦੀ ਚਲਾ ਕੇ, ਖੇਡਣ ਨਾ ਦਿੰਦੀ।
ਜਮਾਨ ਮਤਲਬ ਕਿ ਕੁੜੀਆਂ ਨੂੰ ਖੁਰਾਕ ਨਹੀਂ ਸੀ ਦਿੰਦੇ ਉਦੋਂ।
ਖੁਰਾਕ ਨਹੀਂ ਦਿੰਦੇ ਸੀ ਕੁੜੀਆਂ ਨੂੰ, ਮੁੰਡਿਆਂ ਨੂੰ ਦਿੰਦੇ ਸੀ। ਆਖ ਦਿੰਦੇ ਕੁੜੀਆਂ ਨੇ ਤਾਂ ਬੇਗਾਨੇ ਘਰੇ ਜਾਣਾ, ਕੀ ਇਹਨਾਂ ਨੇ ਯੱਕਾ ਧੱਕਣਾ।
ਹਾਂ, ਕਹਿ ਦਿੰਦੇ ਸੀ ਕੀ ਘੋਲ ਕਰਨੇ ਆ ਤੁਸੀਂ, ਹਨਾ।
ਹਾਂ, ਅਤੇ ਮੁੰਡੇ ਨੂੰ ਖੁਰਾਕ ਦਿੰਦੀਆਂ, ਇਹਨੇ ਖੇਤ 'ਚ ਵਾਹੁਣਾ। ਆਖ ਦਿੰਦੀਆਂ ਜਵਾਈ ਦਾ ਖਾਧਾ ਰੇਤ 'ਚ, ਪੁੱਤ ਦਾ ਖਾਧਾ ਖੇਤ 'ਚ।
ਅੱਛਾ।
ਇਉਂ ਕਰਦੀਆਂ ਹੁੰਦੀਆਂ ਸੀ ਅੱਗੇ ਭਾਈ। ਰਾਤੀ ਰੋਟੀਆਂ ਚੋਪੜਦੀ ਮਾੜਾ ਮਾੜਾ ਘਿਓ ਲਾ ਕੇ, ਫਿਰ ਉਹ ਸਾਨੂੰ ਘਿਓ ਧਰਦੀ ਸੀ। ਸਾਨੂੰ ਮਾੜਾ ਜਿਹਾ ਵਾਹਵਾ ਧਰ ਦਿੰਦੀ, ਚਾਅ ਚੜ੍ਹ ਜਾਂਦਾ ਵੀ ਅੱਜ ਸਾਡੀ ਦਾਦੀ ਨੇ ਜ਼ਿਆਦਾ ਘਿਓ ਪਾ ਤਾ। ਫਿਰ ਅਸੀਂ ਕੀ ਕਰਦੀਆਂ ਨਾ, ਚੋਰੀਆਂ ਘਿਓ ਜੋੜ ਕੇ ਨਾ ਅਤੇ ਸਦੂ ਉਹਦੇ ਝੀਰਿਆਂ 'ਚ ਰੱਖ ਦਿੰਦੀਆਂ ਪੀਪੀਆਂ ਲੁਕੋ ਕੇ, ਅਤੇ ਜਦੋਂ ਗੀਰਾ ਉਧੇੜਨਾ ਉਦੋਂ ਘਿਓ ਕੱਢਣਾ।
ਪਹਿਲਾਂ ਵਿੱਚ ਵੀ ਪਾਉਂਦੇ ਹੁੰਦੇ ਸੀ ਰੋਟੀਆਂ। ਹਾਂ। ਅੱਛਾ, ਲੁਕੋ ਲੁਕੋ। ਅੱਛਾ, ਉਹ ਤਾਂ ਖਰਾਬ ਨਹੀਂ ਹੁੰਦਾ ਸੀ ਇੰਨੇ ਟਾਈਮ ਦਾ ਘਿਓ?
ਖਰਾਬ ਨਹੀਂ ਹੁੰਦਾ ਸੀਗਾ, ਖਰਾਬ ਪਾਉਂਦੀਆਂ ਹੀ ਇਸੇ ਤਰ੍ਹਾਂ ਸੀ ਘਿਓ।
ਨਹੀਂ ਨਹੀਂ, ਉਹ ਪੁਰਾਣਾ ਜਿਹਾ ਹੋ ਕੇ ਤੇ ਉਹ ਮੁਸ਼ਕ ਜਿਹਾ ਨਹੀਂ ਆਉਣ ਲੱਗ ਜਾਂਦਾ ਜੇ ਪਤਾ ਲੱਗਦਾ ਪੁਰਾਣਾ ਉਹ।
ਨਹੀਂ ਨਹੀਂ, ਘਿਓ ਘਿਓ ਤਾਂ ਤਾਰਿਆ ਹੋਵੇ ਭਾਵੇਂ ਸਾਲ ਰੱਖ ਲੈ, ਜਮਾ ਨਾ ਛੇੜ ਘਿਓ ਨੂੰ।
ਨਹੀਂ ਤਾਂ ਖੁਸ਼ਬੂ ਜਿਹੀ ਤਾਂ ਆਉਣ ਲੱਗ ਜਾਂਦੀ ਹੈ।
ਆਈ ਤਾਂ ਆਉਂਦੀ ਹੋਣੀ ਆ ਫਿਰ। ਅਗਲੇ ਬੰਦਿਆਂ ਨੂੰ ਕੀ ਸੀਗਾ, ਗੁ ਖੱਦਰ ਦੇ ਕੁੜਤੇ ਪਾਉਂਦੇ ਸੀ, ਖੱਦਰ ਦੀਆਂ ਬੁੜੀਆਂ ਦੇ ਕੁੜਤੀਆਂ ਹੁੰਦੀਆਂ ਸੀਗੀਆਂ।
ਹਾਂ,
ਅਤੇ ਤਿੰਨ ਤਿੰਨ ਦਿਨ ਤਾਂ ਨਹਾਉਂਦੇ ਹੀ ਨਹੀਂ ਹੁੰਦੇ ਸੀ।
ਪੁਰਾਣਾ ਹੀ ਪੁਰਾਣਾ।
ਹਾਂ, ਇੱਕ ਟਾਈਮ ਸਬਜ਼ੀ ਧਰਦੇ ਸੀ, ਦਾਲ ਧਰਦੇ, ਸਬਜ਼ੀਆਂ ਤਾਂ ਕੌਣ ਜਾਣਦਾ ਸੀ।
ਹਾਂ।
ਉਹ ਧਰਦੇ ਪਏ ਅਤੇ ਇੱਕ ਟਾਈਮ ਗੰਢਿਆਂ ਦੀ ਚਟਨੀ ਬਣਾਉਂਦੇ, ਉਹਦੇ ਨਾਲ ਖਾਂਦੇ।
ਅੱਛਾ।
ਅਤੇ ਜੇ ਕਿਸੇ ਨੇ ਦਾਲ ਸਬਜ਼ੀ ਧਰ ਲੈਣੀ, ਆਖ ਦਿੰਦੇ ਇਹ ਨਹੀਂ ਘਰ ਬਣਦੀ, ਇਹ ਤਾਂ ਘਰ ਆਊਗੀ।
ਅੱਛਾ।
ਉਹ ਕਰਦੇ ਹੁੰਦੇ ਸੀ। ਹੁਣ ਤਾਂ ਅਗਲਾ ਆਉਂਦਾ, ਮੀਟ ਲਿਆਉਂਦਾ। ਅੱਗੇ ਕਰਦੇ, ਕੁੜੇ ਕਾਹਦੀ ਸਬਜ਼ੀ ਬਣਾਈ ਆ? ਮੈਂ ਆਲੂਆਂ ਦੀ ਬਣਾਈ ਹੈ, ਨਾਲ ਪ੍ਰਸ਼ਾਦ ਬਣਾਇਆ ਬੜਾ ਵੱਡਾ।
ਮੀਟ ਦੀ ਨੂੰ ਕਹਿ ਕੇ।
ਹਾਂ ਹਾਂ, ਆਲੂਆਂ ਦੀ ਨੂੰ, ਮੀਟ ਦੀ ਨੂੰ ਤਾਂ ਕਹਿ ਦਿੰਦੇ, ਆਖ ਦਿੰਦੇ ਹੁਣ ਤਾਂ ਮੀਟ ਆ ਦੇ ਅੱਗੇ ਝੜਕਾ ਦੇ ਹੁੰਦੇ ਸੀ।
ਹਾਂ। ਅੱਛਾ।
ਹਾਂ, ਝੜਕੇ ਖਾ ਖਾ ਕੇ ਨਹੀਂ ਪੂਰੇ ਆਈਦਾ।
ਤੇ ਮੀਟ ਮਾਟ ਵਾਹ ਬਣਾਉਂਦੇ ਹੁੰਦੇ ਸੀ ਪੁਰਾਣੇ ਜ਼ਮਾਨੇ 'ਚ?
ਨਾ ਨਾ, ਕਦੇ।
ਕਦੀ ਹੈ? ਉਹ ਵੀ ਐਂ ਲੱਗਣਾ ਵੀ ਪਤਾ ਨੀ ਕੀ
ਹਾਂ, ਅੱਗੇ ਤਾਂ ਬਸ ਆਇਆ ਗਿਆ ਆਉਂਦਾ ਸੀਗਾ ਨਾ, ਅਤੇ ਉਦੋਂ ਦੇਸੀ ਖੰਡ ਹੁੰਦੀ ਸੀ, ਦੇਸੀ ਖੰਡ ਹੁੰਦੀ, ਦੇਸੀ ਨਾ ਹੁੰਦੀ, ਦਾਣੇ ਵਾਲੀ ਹੁੰਦੀ, ਉਹ ਪਾ ਕੇ ਤੇ ਰੋਟੀ ਦੇ ਦਿੰਦੀਆਂ ਸੀ।
ਉਹਦੇ ਬਣਾਉਣੀ।
ਹੁਣ ਤਾਂ ਸੌ ਕੁਛ ਕਰਦਾ ਅਗਲਾ, ਅਤੇ ਅੱਗੇ ਆਈਂ ਨਹੀਂ ਹੁੰਦਾ ਸੀ ਵੀ ਆਇਆ ਗਿਆ ਆ ਗਿਆ ਅਤੇ ਵੀ ਹੁਣ ਚਾਹ ਬਣਾਉਣੀ ਹੈ।
ਹਾਂ।
ਜਦੋਂ ਟਾਈਮ ਹੁੰਦਾ ਸੀ ਉਦੋਂ ਹੀ ਬਣਾਉਂਦੇ ਸੀ।
ਹਾਂ।
ਉਹੋ ਜਿਹੇ ਵੇਲੇ ਸੀ ਭਾਈ ਅੱਗੇ ਤਾਂ। ਤਾਂ ਵਿੱਚ
ਹੂੰ।
ਗੁੱਡੀ ਰੋਟੀਆਂ ਲਾਊਗੀ ਤੇ ਮੈਂ ਰੋਟੀਆਂ ਲਾਉਣੀਆਂ ਛੋਟੀਆਂ ਛੋਟੀਆਂ, ਦੋ ਦੋ ਤਿੰਨ ਤਿੰਨ ਤਾਂ ਲਾ ਦੇਣੇ ਤੇ ਖਾਂਦੇ ਨਾ ਰੱਜੀ ਦਾ।
ਅੱਛਾ। ਹੂੰ।
ਤੇ ਮੈਂ ਆਖਿਆ ਮੇਰੀ ਭੈਣ ਨੂੰ ਸਿਖਾ ਦਿਆਂ।
ਤਾਣੀ।
ਹਾਂ, ਤੇ ਭੈਣੇ ਉਹਨੂੰ ਆਵੇ ਨਾ, ਆਵੇ ਨਾ।
ਅੱਛਾ। ਹੂੰ। ਮਾਸੀ ਨੂੰ।
ਹਾਂ, ਮੈਂ ਦੋ ਕੁ ਵਾਰੀ ਤਾਂ ਦੇਖਿਆ ਤੇ ਮੇਰੀ ਦਾਦੀ ਆਂਹਦੀ, ਤੂੰ ਆਪਦੀ ਜਾਨ ਸੰਭਾਲ, ਤੂੰ ਕੀ ਲੈਣਾ ਦੀ ਤਾਣੀ ਤੋਂ।
ਅੱਛਾ।
ਮੈਂ ਆਖਿਆ ਵੀ ਜਦੋਂ ਮੈਂ ਜਾਣਦੀ ਹਾਂ ਤੇ ਇਹਨੂੰ ਵੀ ਸਿਖਾਵਾਂ। ਭੈਣੇ, ਜਦੋਂ ਉਹਨੂੰ ਨਾ ਆਈ ਨਾ, ਤੇ ਮੈਂ ਤਾਂ ਫੜ ਕੇ ਨਾ ਬੋਕਰਾਂ ਨਾਲ ਕੁੱਟਿਆ।
ਗੋਗਾ ਮਾਸੀ ਨੂੰ।
ਹਾਂ, ਤੇ ਭਾਈ ਮੁੜ ਕੇ ਨਾ ਮੇਰੇ ਭਰਾ ਛੋਟੇ ਛੋਟੇ, ਉਹ ਹੱਸਣੋਂ ਨਾ ਹਟਣ, ਉਹਨਾਂ ਨੇ ਚੇੜ ਪਾ ਲਈ।
ਹੂੰ।
ਹੁਣ ਵੀ ਜਦੋਂ ਇਕੱਠੇ ਹੁੰਦੇ ਆ ਨਾ, ਉਦੋਂ ਕਹਿ ਦਿੰਦੇ, ਤਾਣੀ ਕਿਵੇਂ ਸਿਖਾਈ ਸੀ?
ਹੂੰ। ਕੁੱਟ ਕੇ ਹੈ।
ਮੈਂ ਕਿਹਾ ਕੁੱਟ ਕੇ ਸਿਖਾਈ ਸੀ। ਫੇਰ ਅਸੀਂ ਦਰੀਆਂ ਬੁਣਦੀਆਂ, ਦਰੀਆਂ ਬੁਣਦੀਆਂ ਤੇ ਜਦੋਂ ਲੱਗਦਾ ਵੀ ਹੁਣ ਜੀਅ ਕਰਦਾ ਕਾਸੇ ਨੂੰ ਖਾਣ ਨੂੰ, ਤੇ ਫਿਰ ਅਸੀਂ ਕੀ ਕਰਨਾ ਨਾ, ਮੈਨੂੰ ਮੇਰੀ ਭੂਆ ਦੀ ਕੁੜੀ ਨੇ ਆਖਣਾ, ਜਾ ਗੁੱਡੀ, ਤੂੰ ਨਾ ਲਿਆ ਮੂੰਗਫਲੀ, ਆਪਾਂ ਗੁੜ ਪਾ ਕੇ ਖਾਵਾਂਗੇ।
ਹੂੰ। ਅੱਛਾ। ਦੂਰੋਂ ਬਣਾ ਦੇ ਮਾੜੀ ਜੀ। ਹਾਂ। ਅੱਛਾ। ਅੱਛਾ।
ਉਹ ਲਿਆਉਣੀਆਂ ਭਾਈ ਦਾਦੀ ਤੋਂ ਚੋਰੀਆਂ, ਫਿਰ ਚੋਰੀਆਂ ਕੱਢਣੀਆਂ, ਕੱਢ ਕੇ ਫਿਰ ਗੁੜ ਦੀ ਡਲੀ ਲਿਆਉਣੀ ਚੋਰੀਆਂ ਭਾਲ ਭੂਲ ਕੇ, ਫਿਰ ਉਹਦੇ 'ਚ ਰਲਾ ਰਲਾ ਖਾਣੀਆਂ।
ਹੂੰ। ਅੱਛਾ।
ਨਹੀਂ ਵੇਖਣਾ ਵੀ ਕਿੱਥੇ ਹੈ ਬੇਬੇ।
ਪੁਰਾਣੀਆਂ ਗੱਲਾਂ ਯਾਦ ਰਹਿੰਦੀਆਂ ਹਨ।
ਯਾਦ ਰਹਿੰਦੀਆਂ। ਫੇਰ ਆਖ ਦਿੰਦੀ, ਚਰਖੇ ਡਾਹ ਲਓ।
ਅੱਛਾ।
ਨੀਂਦ ਦੇ ਟੋਲੇ ਆਉਣੇ ਤੇ ਚਰਖੇ ਕਿੱਥੋਂ ਚੰਗੇ ਲੱਗਦੇ ਸੀ, ਉਹ ਟਾਈਮ ਪਾਸ ਕਰੀ ਜਾਂਦੀਆਂ।
ਹਾਂ। ਹਾਂ। ਅੱਛਾ।
ਉਹ ਕਰਦੀ ਹੁੰਦੀ ਸੀ ਭਾਈ। ਫੇਰ ਅਗਲੀਆਂ ਬੁੜੀਆਂ ਕਹਿ ਦਿੰਦੀਆਂ ਕਿ ਚਰਖਾ ਡਵਾਤਾ ਪਹਿਲਾਂ ਤਾਂ ਧੀ ਨੂੰ। ਧੀ ਆਖਦੀ ਹੈ ਕਿ ਮਾਂ ਨੀਂਦਾਂ ਆਈਆਂ, ਨੀਂਦਾਂ ਆਈਆਂ। ਮਾਂ ਆਂਹਦੀ, ਉੱਠ ਧੀਏ, ਚੱਕੀ ਝੋਲਾ, ਜੇ ਤੈਨੂੰ ਨੀਂਦ ਆਈ ਹੈ ਤੇ ਚੱਕੀ ਫੇਰ ਲਾ।
ਅੱਛਾ।
ਤੇ ਮੁੜ ਕੇ ਕੋਈ ਕੰਮ ਕਰਦੀ ਨੂੰਹ ਕਚਿਆਰਾ, ਤੇ ਨੂੰਹ ਨੂੰ ਤਾਂ ਸਿੱਧਾ ਆਂਹਦੀ ਨਾ, ਤੇ ਧੀ ਨੂੰ ਵਿੱਚ ਦੀ ਆਂਹਦੀ, ਧੀ ਨੂੰ ਆਖ ਦਿੰਦੀ ਮੁੜ ਕੇ, ਧੀਏ ਕੰਮ ਕਰ, ਨੋਹੇ ਕੰਨ ਕਰ।
ਹੂੰ। ਹੂੰ। ਕਹਿਣਾ ਧੀ ਨੂੰ ਤੇ ਸੁਣਾਉਣਾ ਨੂੰਹ ਨੂੰ।
ਹਾਂ, ਨੂੰਹ ਨੂੰ।
ਵੀ ਨੂੰਹ ਸਮਝ ਸਮਝ ਜੂਗੀ।
ਹਾਂ, ਸਮਝ ਜੂਗੀ। ਤੇ ਜੇ ਨੂੰਹ ਦਾ ਭਰਾ ਨਹੀਂ ਆਉਣਾ, ਗਾਲਾਂ ਕੱਢਣੀਆਂ।
ਹੂੰ। ਕਿਉਂ ਗਾਲਾਂ ਕਿਉਂ ਕੱਢਦੇ ਸੀ ਭਰਾ ਨੂੰ?
ਗਾਲਾਂ ਕੱਢਦੀਆਂ ਸੀਗੀਆਂ ਵੀ ਕਿਉਂ ਆ ਗਿਆ ਹੁਣ ਇਹ, ਇਹ ਲੈ ਕੇ ਜਾਊਗਾ, ਚਾਹੇ ਰੋਟੀ ਟੁੱਕ ਬਣਾਉਣਾ ਪਊਗਾ।
ਅੱਛਾ। ਅੱਛਾ, ਵੀ ਪੇਕੇ ਨੀ ਜਾਣ ਦਿੰਦੀਆਂ ਸੀ ਬਾਅਦ ਵਿੱਚ।
ਹਾਂ, ਜਾਣ ਨਹੀਂ ਦਿੰਦੀਆਂ ਸੀ, ਕਲੇਸ਼ ਪਾਉਣਾ।
ਅੱਛਾ।
ਮੁੜ ਕੇ ਭਾਈ ਭਰਾ ਨੇ ਆਖਣਾ, ਕੋਈ ਨਹੀਂ ਮਾਸੀ ਜੀ, ਤੁਹਾਡੇ ਕੰਮ ਹੈ ਤਾਂ ਮੈਂ ਮੁੜ ਜਾਣਾ।
ਹੂੰ।
ਮੈਂ ਕੰਮ ਆ ਸਾਡੇ, ਤੁਸੀਂ ਤਾਂ ਵਿਹਲੇ ਆ ਫਿਰਦੇ ਭੌਂਕਦੇ, ਅਸੀਂ ਬੇਕੰਮੇ।
ਅੱਛਾ, ਉਹਨੂੰ ਐਵੇਂ ਐਵੇਂ ਸੁਣਾ ਦੇਣਾ।
ਹਾਂ ਹੀ ਸੁਣਾਉਣਾ, ਤੁਸੀਂ ਤਾਂ ਬੇਕੰਮੇ ਹੈਗੇ ਆ, ਤੇਰੀ ਮਾਂ ਨੇ ਮੱਤ ਨਹੀਂ ਦਿੱਤੀ, ਤੇਰੇ ਪਿਓ ਨੇ ਮੱਤ ਨਹੀਂ ਦਿੱਤੀ।
ਐਵੇਂ ਕਰਦੀਆਂ ਹੁੰਦੀਆਂ ਸੀ ਬੁੜੀਆਂ ਪਹਿਲਾਂ, ਹੈਂ।
ਹੂੰ ਹਾਂ, ਉਹਨਾਂ ਨੇ ਉੱਠ ਜਾਣਾ ਪੁੱਠੇ। ਫੇਰ ਪੁੱਛਣਾ ਕੋਈ ਚਿੱਠੀ ਚੀਰਾ ਪਾ ਕੇ ਵੀ ਅਸੀਂ ਲੈ ਜਾਈਏ।
ਹੂੰ ਹੂੰ।
ਇਹ ਤਾਂ ਚਿੱਤ ਹੁੰਦਾ ਤਾਂ ਕਹਿ ਦਿੰਦੀਆਂ, ਨਹੀਂ ਕਹਿ ਦਿੰਦੀਆਂ ਨਾ ਹੀ ਕੰਮ ਆ ਸਾਡੇ, ਆਪੇ ਕਰ ਲਾ।
ਅੱਛਾ।
ਫੇਰ ਨਾ ਆਉਂਦੇ।
ਹੂੰ
ਫੇਰ ਜਦੋਂ ਘੱਲਦੀਆਂ ਉਦੋਂ ਕੋਈ ਸਾਲਾਂ ਬੰਦੀ ਲਾ ਕੇ ਆਉਂਦੀਆਂ ਵੀ ਛੇ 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 ਮਹੀਨੇ ਲਾ ਆਈਆਂ, ਸਾਲ ਲਾ ਆਈਆਂ, ਫੇਰ ਆਪੇ ਛੱਡ ਕੇ ਜਾਂਦੇ, ਕੋਈ ਲੈਣ ਨਹੀਂ ਜਾਂਦਾ ਸੀ।
ਹੂੰ। ਅੱਛਾ, ਵੀ ਜੇ ਲੈ ਕੇ ਗਏ ਤਾਂ ਹੁਣ ਛੱਡ ਕੇ ਵੀ ਜਾਣ।
ਛੱਡ ਕੇ ਵੀ ਜਾਣ। ਫੇਰ ਆਉਂਦੀ ਨੂੰ ਝੋਲਾ ਫਰੋਲਦੀਆਂ, ਤੇਰੀ ਮਾਂ ਨੇ ਕੀ ਦਿੱਤਾ?
ਅੱਛਾ।
ਜੇ ਤਾਂ ਲੀੜੇ ਦਿੱਤੇ ਹੁੰਦੇ ਤਾਂ ਚੁੱਪ ਰਹਿੰਦੀਆਂ, ਨਹੀਂ ਆਉਂਦੀ ਨੂੰ ਗਾਲਾਂ ਦੇਣ ਲੱਗ ਜਾਂਦੀਆਂ। ਲੈ ਗਈ, ਲੱਖਣ ਕਾਹਦਾ ਸੀ, ਕੀ ਦੇ ਕੇ ਤੋਰਿਆ ਧੀ ਨੂੰ।
ਅੱਛਾ, ਇੱਦਾਂ ਕਰਦੇ ਸੀ ਲੋਕ।
ਉਹ ਕਰਦੀਆਂ, ਇੱਦਾਂ ਕਰਦੇ ਸੀ।
ਵੈਸੇ ਗਲਤੀ ਸੀ, ਅੱਜ ਕੱਲ੍ਹ ਤਾਂ ਵੈਸੇ ਠੀਕ ਆ, ਥੋੜਾ ਜ਼ਮਾਨਾ ਬਦਲ ਗਿਆ।
ਅੱਜ ਕੱਲ੍ਹ
ਇਹ ਮਤਲਬ ਗਾਣੇ ਬਣੇ ਹੋਏ ਆ ਇਹਨਾਂ, ਮਤਲਬ ਜ਼ਮਾਨਾ ਸੀਗਾ।
ਹਾਂ ਹਮ,
ਕਿਉਂਕਿ ਦੁਖੀ ਹੁੰਦੀਆਂ ਸੀ ਕੁੜੀਆਂ।
ਜੇ ਜਵਾਕ ਹੋਣਾ ਨੂੰਹ ਦੇ,
ਹਾਂ।
ਫਿਰ ਪੰਜੀਰੀ ਲੈ ਕੇ ਨਾਈ ਨੂੰ ਘੱਲ ਦਿੰਦੀਆਂ।
ਅੱਛਾ।
ਨਾਈ ਜਾਂਦਾ, ਨਾਈ ਨੇ ਦੇ ਆਉਣੀ।
ਹਾਂ।
ਅੱਗੋਂ ਫਿਰ ਧੀ ਦੀ ਜਾਂ ਨੂੰਹ ਦੀ ਮਾਂ ਨੇ ਖੇਸ ਦੇ ਦੇਣਾ। ਕੋਈ ਇਹੋ ਜਿਹਾ ਹੀ ਹੁੰਦਾ ਸੀ ਰਿਵਾਜ ਵੀ ਦਸ ਰੁਪਈਏ, ਕੋਈ ਵੀਹ ਰੁਪਈਏ ਦੇ ਦਿੰਦੇ।
ਅੱਛਾ।
ਫਿਰ ਇਹਦੇ ਨਾਲ ਬੱਲੇ ਬੱਲੇ ਹੋ ਜਾਂਦੀ ਲੈ ਕੁੜੇ ਫਲਾਨੀ ਦੇ ਨਾ ਕੁੜਮੀ ਗਿਆ ਅਤੇ ਖੇਸ ਦਿੱਤਾ ਪੱਟੀ ਵਰਗਾ।
ਅੱਛਾ।
ਫਿਰ ਐਂ ਕਰਦੀਆਂ।
ਇਹਨਾਂ 'ਚ ਮੱਕੀ ਪਾਈ ਹੈ ਕਿ ਵੇਸਣ ਪਾਇਆ? ਵੇਸਣ ਪਾਇਆ ਹਨਾ?
ਮੱਕੀ ਹੈ।
ਮੱਕੀ ਤੇ ਵੇਸਣ।
ਬਹਿ ਜਾਂਦੀਆਂ। ਅਸੀਂ ਫੱਲੜ ਵੱਜਦਾ ਹੁੰਦਾ ਸੀ ਮਗਰ, ਫੱਲੜ 'ਤੇ ਬਹਿ ਕੇ ਨਾ ਅਤੇ ਪੈਰ ਲਮਕਾ ਲੈਣੇ ਵੀ ਠੂਣੇ ਆਉਂਦੇ ਆ।
ਅੱਛਾ, ਫੱਲੜ ਕੀ ਹੁੰਦਾ?
ਮਗਰਲਾ ਪਾਸਾ ਗੱਡੀ ਦਾ।
ਅੱਛਾ, ਤਾਂ ਗੱਡੀ ਲਾਰ ਨਹੀਂ ਹੁੰਦੀ ਸੀ ਪਿਛਲੇ?
ਆਹਾਂ, ਸਾਰੇ ਬੈਠੇ ਹੁੰਦੇ ਸੀ, ਬਲਦ ਜੁੜੇ ਹੁੰਦੇ ਸੀ। ਬਲਦਾਂ ਦੇ ਨਾਂ ਧਰਦੇ, ਇੱਕ ਦਾ ਨਾਂ ਚੱਪਾ ਧਰ ਦਿੰਦੇ, ਇੱਕ ਦਾ ਨਾਂ ਪਤਾ ਨਹੀਂ ਕੀ ਧਰਦੇ ਹੁੰਦੇ ਸੀ।
ਹੂੰ।
ਅਤੇ ਲੱਕੜ ਦੇ ਪਹੀਏ ਹੁੰਦੇ ਸੀ।
ਲੱਕੜ ਦੇ? ਅੱਜ ਕੱਲ੍ਹ ਤਾਂ ਰਬੜ ਦੇ ਆ।
ਲੱਕੜ ਦੇ ਹੁੰਦੇ। ਆਹ ਇਹਨੂੰ ਕੀ ਹੋ ਗਿਆ?
ਹੂੰ।
ਕੁੜੀ ਨੂੰ ਲੈ ਕੇ।
ਅੱਛਾ।
ਬਾਬਲ ਰੱਖ ਲਾ ਅੱਜ ਦੀ ਰਾਤ, ਭਾਵੇਂ ਰੱਖ ਲਾ ਸਣੇ ਚੱਲ ਡੋਲੀ।
ਅੱਛਾ।
ਵੀ ਮੈਨੂੰ ਅੱਜ ਦੀ ਰਾਤ ਹੋਰ ਰੱਖ ਲਾ।
ਪਹਿਲਾਂ ਔਖਾ ਹੀ ਜਦ ਤੁਰਦੀਆਂ ਹੁੰਦੀਆਂ ਸੀ ਕੁੜੀਆਂ ਸਹੁਰੇ।
ਹਾਂ ਹਾਂ ਹਾਂ, ਬਾਹਲਾ ਰੋਂਦੀਆਂ, ਰੋਟੀ ਨਾ ਖਾਂਦੀਆਂ ਮਹੀਨਾ ਮਹੀਨਾ।
ਕਿਉਂਕਿ ਉਦੋਂ ਜ਼ਮਾਨੇ ਹੀ ਇਹੋ ਜਿਹੇ ਸੀਗੇ ਹਨਾ, ਸਹੁਰੇ ਮਤਲਬ ਸਾਰੇ ਹੀ ਇਹੋ ਜਿਹੇ ਹੁੰਦੇ ਸੀਗੇ ਉਦੋਂ।
ਜਵਾਨੀ ਇਹੋ ਜਿਹੇ ਹੁੰਦੇ ਸੀਗੇ।
ਪਹਿਲਾਂ ਬਰਾਤ ਕਾਹਦੇ ਤੇ ਜਾਂਦੀ ਹੁੰਦੀ ਸੀ? ਬੱਸਾਂ ਬੁੱਸਾਂ ਤੇ?
ਪਹਿਲਾਂ ਤਾਂ ਜਾਂਦੀ ਹੁੰਦੀ ਸੀਗੀ ਮੇਰੇ ਭੂਆ ਹੋਰੀਆਂ ਦੀ ਬਰਾਤ। ਮੇਰੀ ਵੱਡੀ ਉਹਦਾ ਨਾਂ ਦਲੀਪ ਸੀ, ਬਾਹਲਾ ਮੰਨੀ ਤੰਨੀ ਦਾ ਸੀਗਾ।
ਹੂੰ।
ਦੋ ਵਿਆਹ ਸੀ ਊਂ ਤਾਂ, ਪਹਿਲੇ ਦਾ ਸੀਗਾ ਜਿਹੜਾ ਮੇਰਾ ਫੁੱਫੜ ਸੀ, ਪਹਿਲੀ ਦਾ ਸੀ।
ਤੇ ਸਾਰੇ ਜਦੋਂ ਉੱਤੇ ਰੇਡੀਆ ਚੱਲਿਆ ਚੱਲਿਆ ਸੀ, ਉੱਤੇ ਰੇਡੀਆ ਲਾਇਆ, ਸਾਰੇ ਖੜ੍ਹ ਖੜ੍ਹ ਵੇਖਣ, ਆਹ ਕੀ ਬੋਲਦਾ।
ਹਾਂ।
ਫਿਰ ਭਾਈ ਉਹ ਕੀ ਕਰਿਆ ਕਰਨ, ਰੋਟੀ ਖਾ ਜਿਆ ਕਰਨ, ਰੋਟੀ ਖਾ ਕੇ ਖੇਤਾਂ 'ਚ ਕੰਮ ਕਰਿਆ ਕਰਨ, ਸ਼ਾਮ ਨੂੰ ਫਿਰ ਆ ਕੇ ਖਾ ਲਿਆ ਕਰਨ।
ਹਾਂ। ਅੱਛਾ।
ਅਤੇ ਸੱਤ ਦਿਨ ਅੱਠ ਦਿਨ ਰਹੀ ਬਰਾਤ, ਫਿਰ ਵਿਆਹ ਕੇ ਲਗਾਏ।
ਹਾਂ। ਅੱਛਾ।
ਉਹ ਹੁੰਦਾ ਸੀ ਅੱਗੇ।
ਦਸ ਮਿੰਟ ਦਸ ਮਿੰਟ।